ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਸਨ ਕਿ ਜਿੰਨੇ ਵੀ ਆਪਣੇ ਏਰੀਆ ਦੇ ਵਿੱਚ ਹੋਟਲ ਪੈਂਦੇ ਹਨ ਉਹਨਾਂ ਦੇ ਵਿੱਚ ਕੋਈ ਇਲੈਗਲ ਐਕਟੀਵਿਟੀ ਨਾ ਹੋਵੇ ਉਸੇ ਦੀ ਲੜੀ ਵਿੱਚ ਅਸੀਂ ਇੱਕ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਇਹਦਾ ਹੋਟਲ ਗਾਰਗਾ ਮਾਲ ਰੋਡ ਤੇ ਫਾਇਰ ਬ੍ਰਿਗੇਡ ਦੇ ਚੌਂਕ ਦੇ ਕੋਲ ਉੱਥੇ ਇਲੈਗਲ ਐਕਟੀਵਿਟੀ ਜਿਵੇਂ ਆਪਾਂ ਕਹਿੰਦੇ ਹਾਂ ਮੋਰਲ ਡਰਾਫਟਿੰਗ ਹੋ ਰਹੀ ਸੀ ਉਸੇ ਨੂੰ ਅਸੀਂ ਫਾਲੋਅ ਅਪ ਕਰਦੇ ਹੋਏ ਉਸ ਇਨਫੋਰਮੇਸ਼ਨ ਨੂੰ ਅਸੀਂ ਫੋਲੋ ਕਰਦੇ ਹੋਏ ਅਸੀਂ ਰੇਡ ਕੀਤੀ ਰੇਡ ਦੇ ਦੌਰਾਨ ਉੱਥੇ ਸਾਨੂੰ ਇੱਕ ਸੈਕਸ ਵਰਕਰ ਆ ਇੱਕ ਨਿਤਨ ਮੌਂਗਾ ਨਾਂ ਦੇ ਜਿਹੜੇ ਲੜਕੇ ਦੇ ਨਾਲ ਆ ਸਾਨੂੰ ਉੱਥੇ ਮਿਲ ਨਹੀਂ ਪਾਈ ਗਈ ਹੈ ਔਰ ਜਿਹੜੇ ਹੋਟਲ ਗਾਰਗਾ ਦੇ ਦੋ ਅਮਪਲਾਈਸ ਸੀਗੇ ਇੱਕ ਪ੍ਰਤਾਪ ਸਿੰਘ ਨਾਂ ਦਾ ਆਦਮੀ ਉੱਤਰਾਖੰਡ ਦਾ ਰਹਿਣ ਵਾਲਾ ਔਰ ਇੱਕ ਲੇਡੀ ਸੀਗੀ ਅਸਮਨਜੀਤ ਕੌਰ ਜੋ ਕੋਰਸ਼ੰਗੀਰ ਦੇ ਰਹਿਣ ਵਾਲੀ ਹੈ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਔਰ ਜੋ ਸੈਕਸ ਵਰਕਰ ਸੀਗੀ ਉਹ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਉਹ ਉਸ ਦੇ ਇਸ ਮੰਦ ਵਿੱਚ ਸੀ ਜਿਹੜੀ ਅੱਜ ਉਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਫਰ ਅਗਲੀ ਹੁਕਮ ਲਈ ਖੁਸ਼ੀਆਂ ਨੂੰ ਪੇਸ਼ ਕੀਤਾ ਇੱਕ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲਿਆ ਉਹਦੇ ਵਿੱਚ ਸੈਕਸ ਵਰਕਰ ਤਾਂ ਇੱਕ ਹੀ ਸੀਗੀ ਔਰ ਜੋ ਆਪਰੇਟ ਕਰ ਰਹੇ ਸੀ ਇਸ ਧੰਦੇ ਨੂੰ ਉਹ ਆਪਣੇ ਲੋਕਲ ਦੇ ਵਿੱਚ ਹੀ ਦੋ ਲੇਡੀਆਂ ਰਹਿ ਰਹੀਆਂ ਕਾਫੀ ਜਿਹੜੀ ਇੱਕ ਤਾਂ ਪ੍ਰੀਤੀ ਨਾਮ ਦੀ ਹੈਗੀ ਆ ਇੱਕ ਪੂਜਾ ਨਾਮ ਦੀ ਇਹ ਜਿਹੜੀ ਸੈਕਸ ਵਰਕਰ ਸੀ ਉਹ ਪ੍ਰੀਤੀ ਤੇ ਪੂਜਾ ਦੇ ਟੱਚ ਵਿੱਚ ਸੀ ਔਰ ਪ੍ਰੀਤੀ ਤੇ ਜਿਹੜੇ ਪੂਜਾ ਉਹ ਇਹਨਾਂ ਹੋਟਲਾਂ ਦੇ ਟੱਚ ਵਿੱਚ ਸੀ ਉਹ ਜਿਹੜੀ ਪ੍ਰੀਤੀ ਤੇ ਪੂਜਾ ਹੋਟਲਾਂ ਨਾਲੋਂ ਜਿਹੜਿਆਂ ਲੜਕੀਆਂ ਸਪਲਾਈ ਕਰਨ ਦਾ ਕੰਮ ਕਰਦੀਆਂ ਸਨ ਸਰ ਟੋਟਲ ਕਿੰਨੇ ਬੰਦੇ ਇਨਵੋਲਵ ਸੀ ਦੇਖੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੌਰਾਨ ਸੈਕਸ ਵਰਕਰ ਨੂੰ ਛੱਡ ਕੇ ਅਸੀਂ ਤਿੰਨ ਬੰਦੇ ਆ ਜਿਹੜੇ ਕ੍ਰੂਜ਼ ਅਰੈਸਟ ਕਰ ਲਿਆ ਦੋ ਹੋਟਲ ਵਾਲੇ ਜਿਹੜੇ ਆਪਰੇਟ ਕਰਦੇ ਸੀ ਉਹਨੂੰ ਔਰ ਇੱਕ ਸਾਨੂੰ ਜਿਹੜਾ ਸੀਗਾ ਦੋਸ਼ੀ ਆ ਜਿਹੜਾ ਸੈਕਸ ਵਰਕਰ ਦੇ ਨਾਲ ਸੀ ਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਅਸੀਂ ਕਰਤੀ ਦੀ ਐਫ ਆਈ ਆਰ ਦਰਜ ਕਰਤੀ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ ਵੀ ਇਹ ਹੋਟਲ ਕਿਹਦੇ ਨਾਂ ਤੇ ਰਜਿਸਟਰਡ ਆ ਜਿਸ ਤੇ ਵੀ ਨਾਂ ਤੇ ਰਜਿਸਟਰਡ ਹੋਇਆ ਠੀਕ ਆ ਉਸ ਤੇ ਅਸੀਂ ਮਾਲਕ ਤੇ ਵੀ ਕਾਰਵਾਈ ਕਰਾਂਗੇ ਦੇਖੋ ਜਿਹੜੀ ਮੋਢਲੀ ਤਫਤੀਸ਼ ਦੇ ਵਿੱਚ ਆਈ ਆਇਆ ਵੀ ਜਿਹੜੀ ਪ੍ਰੀਤੀ ਤੇ ਪੂਜਾ ਜਿਹੜੀ ਇਹ ਹੋਟਲ ਵਾਲਿਆਂ ਨੂੰ ਲੜਕੀਆਂ ਸਪਲਾਈ ਕਰਦੀ ਸੀ ਔਰ ਜਿਹੜਾ ਗ੍ਰਾਹਕ ਸੀਗਾ ਉਹਦਾ ਉਹ ਤਾਂ 1500 ਰੁਪਏ ਚਾਰजेस ਕੀਤੇ ਜਾਂਦੇ ਸੀਗੇ ਔਰ ਅੱਧਾ ਇਹ ਤਿੰਨੇ ਹੋਟਲ ਵਾਲੇ ਔਰ ਜਿਹੜੀ ਉਹ ਸੈਕਸ ਵਰਕਰ ਹੁੰਦੀ ਸੀਗੇ ਤੇ ਜਿਹੜੀ ਉਹ ਪ੍ਰੀਤੀ ਦੇ ਪੂਜਾ ਇਹ ਆਸਤੇ ਵਿੱਚ ਵੰਡ ਲੈਂਦੇ ਹੁੰਦੇ ਸਨ ਸਰ ਇਹ ਕਿੰਨੇ ਟਾਈਮ ਤੋਂ ਕਰਦੇ ਸੀ ਕੰਮ ਸਾਡੇ ਕੋਲ ਤਾਂ ਕੱਲ ਇਨਫੋਰਮੇਸ਼ਨ ਆਈ ਹੈ ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਰਿਮਾਂਡ ਲਿਆ ਤੇ ਉਸ ਦੇ ਵਿੱਚ ਹੋਰ ਜ਼ਿਆਦਾ ਕਲਾਸੇ ਹੋ ਸਕਦੇ